ਲੋ ਜੀ ਮਿੱਤਰੋ, ਦੇਖਦੇ ਆ ਸਵਰਾਜਾਂ ਦਾ ਅੱਜ ਜ਼ੋਰ, ਕਿਹੜਾ ਲਾਉਂਦਾ ਵੱਧ ਜ਼ੋਰ। ਤਿੰਨੇ ਸਵਰਾਜ ਨੇ, ਇੱਕ ਸੱਤ ਸੌ ਪੈਂਤੀ, ਇੱਕ ਸੱਤ ਸੌ ਚੁਤਾਲੀ, ਇੱਕ ਅੱਠ ਸੌ ਪਚਵੰਜਾ। ਇਹਦੀ ਟਰਾਲੀ ਆ ਫੁੱਲ ਖੁਬੀ ਹੋਈ ਆ। ਕਿੰਨੀ ਟਰਾਲੀ ਖੁਬੀ ਹੋਈ ਆ ਦੇਖੀ ਬਈ,
ਇਹ ਟਰਾਲੀ ਤਾਂ ਬਣਾਈ ਉਹਨਾਂ।
ਬਾਲੀ ਜ਼ਿਆਦੇ ਆ ਨਾ, ਜ਼ਿਆਦੇ ਖੁਬੀ ਹੋਈ ਆ। ਲੈ ਵੀ ਇੰਨੀ ਖੁਬੀ ਹੋਈ ਆ ਟਰਾਲੀ। ਤੇ ਸੱਤ ਸੌ ਪੈਂਤੀ ਆ ਸਵਰਾਜ ਤੇ ਸੱਤ ਸੌ ਚੁਤਾਲੀ ਆ, ਤੇ ਉਦੋਂ ਮੂਹਰੇ ਅੱਠ ਸੌ ਪਚਵੰਜਾ। ਦੇਖਦੇ ਆ ਜ਼ੋਰ ਟਰੈਕਟਰਾਂ ਦਾ।
ਉਹਨਾਂ ਖੁੱਲਾ ਪਾ ਉੱਤੋਂ ਵੀ, ਉਹਦੇ ਵਿੱਚ ਵੀ ਖੁੱਲਾ ਪਾ ਦੇ।
ਲੋ ਜੀ ਮਿੱਤਰੋ, ਸਵਰਾਜ ਸੱਤ ਸੌ ਚੁਤਾਲੀ ਤੇ ਸੱਤ ਸੌ ਪੈਂਤੀ ਫੁੱਲ ਲੋਡ ਟਰਾਲੀ ਟੋਏ 'ਚ।
ਟਰੈਕਟਰ ਛੋਟੇ ਹੈਗਾ ਮਿੱਤਰੋ, ਦੇਖ
ਦੇਖਦੇ ਆ, ਦੇਖ ਮਾਰਦਾ ਜ਼ੋਰ, ਨਿਕਲਦੀ ਆ ਟਰਾਲੀ ਨਹੀਂ ਨਿਕਲਦੀ, ਲੱਗ ਜੂ ਪਤਾ ਬਾਈ।
ਕੱਢ ਲੈ ਯਾਰ
ਜ਼ੋਰ ਸਵਰਾਜ ਹੀ ਨੇ, ਤਿੰਨੇ ਸਵਰਾਜ ਨੇ। ਪਹਿਲਾਂ ਜਮਾ ਪੁਰਾਣਾ ਮਾਡਲ, ਦੂਜਾ ਮਾਡਲ ਸਵਰਾਜ ਤੇ ਅੱਠ ਸੌ ਪਚਵੰਜਾ। ਇੱਧਰ ਹੀ ਰੱਖਾਂਗੇ ਬਈ ਕਾਈ ਹੈ। ਲਓ ਜੀ ਬਾਈ, ਗਾਹਾਂ ਕਰ ਲਾ ਸਾਈਕਲ ਮੜਾ ਜਾ, ਇਹਨੂੰ ਕਹ ਗਾਹਾਂ ਕਰ ਲਾ ਸਾਈਕਲ ਬਾਈ ਨੂੰ।
ਲਓ ਵੀ ਮਿੱਤਰੋ, ਕਾਸਲੇ ਸਾਈਕਲ ਆ ਹਨਾ।
ਲੋ ਜੀ, ਹਾਂ ਬਾਈ ਲੱਗ ਜੂ ਪਤਾ।
ਟਰਾਲੀ ਦਸ ਫੁੱਟੀ ਹੈ, ਹਰਾ ਸਵਰਾਜ ਸੱਤ ਸੌ ਚੁਤਾਲੀ ਤੇ ਅੱਠ ਸੌ ਪਚਵੰਜਾ, ਰੇਸਾਂ ਕਰਦੀਆਂ ਫੁੱਲ।
ਹਾਂ ਉਹ ਲੈ ਉਹ ਪੱਟਦਾ, ਟੋਚਨ ਟੁੱਟ ਜਾਂਦਾ,
ਤੇ ਟੁੱਟ ਗਿਆ ਟੋਚਨ, ਕੰਮ ਗਿਆ ਉਲਝ।
ਉਲਝ ਕੰਮ ਖਰਾਬ ਹੋ ਗਿਆ, ਟੋਚਨ ਨਹੀਂ ਪੱਕੇ ਹੈਗੇ। ਲੋ ਜੀ ਮਿੱਤਰੋ,
ਟਰਾਲੀ ਕੱਢਤਾ ਪਚਵੰਜਾ,
ਕੱਢਦਾ ਪਚਵੰਜਾ ਦੇ ਹੱਲ, ਟੋਚਨ ਕੱਚਾ।
ਟੋਚਨ ਕੱਚਾ ਹੈ।
ਹੋਰ ਆਪਾਂ ਪਾਈਏ।